ਭਰਾਵੋ, ਕੱਲ੍ਹ ਨਾ ਮੰਡੀ ਦੇ ਵਿੱਚ ਦੀ ਲੰਘੇ ਜਾਂਦੇ ਸੀ, 1 ਜਨਵਰੀ 2025 ਨਵਾਂ ਸਾਲ ਚੜ੍ਹਿਆ ਸੀ, ਪਰ ਮੰਡੀ ਦੇ ਵਿੱਚ ਲੰਘਦੇ ਲੰਘਦੇ ਉੱਥੇ ਮਨ ਬੜਾ ਦੁਖਾਂਤ ਦੇ ਵਿੱਚ ਆਇਆ, ਬੜਾ ਸਦਮਾ ਲੱਗਿਆ ਮਨ ਨੂੰ। ਉੱਥੇ ਦੇਖਿਆ ਨਰਮੇ ਦੀ ਬੋਲੀ ਹੋਈ ਜਾਵੇ ਮੰਡੀ ਦੇ ਵਿੱਚ। ਜਿਹੜਾ ਨਰਮੇ ਦਾ ਰੇਟ ਲੱਗਿਆ ਕੱਲ੍ਹ 1 ਜਨਵਰੀ 2025 ਨੂੰ, 6500 7000 ਕੁਆਂਟਲ ਦੇ ਆਸੇ-ਪਾਸੇ ਜਿਹੜੀ ਬੋਲੀ ਨਰਮੇ ਦੀ ਟੁੱਟ ਗਈ ਤੇ ਮਨ ਦੁਖੀ ਹੋ ਗਿਆ ਵੀ ਯਾਰ ਰੇਟ ਉੱਥੇ ਹੀ ਖੜਾ। ਜੇ ਆਪਾਂ ਸੰਨ 2010 ਦੀ ਗੱਲ ਕਰ ਲਈਏ ਤਾਂ ਉਦੋਂ ਨਰਮੇ ਦਾ ਰੇਟ 6500 7000 ਕੁਆਂਟਲ 2010 ਦੇ ਵਿੱਚ ਵੀ ਨਰਮਾ ਵਿਕ ਗਿਆ ਭਰਾਵੋ। ਤੇ ਉਦੋਂ ਝੋਨਾ ਸੀ ਜਿਹੜਾ 1401 ਲਾ ਲਓ, 4000 4500 ਰੁਪਈਆ ਕੁਆਂਟਲ ਝੋਨਾ ਵਿਕ ਗਿਆ 2010 ਦੇ ਵਿੱਚ। ਅੱਜ 24-25 ਦੇ ਵਿੱਚ ਲਾ ਲਓ ਤੁਸੀਂ, ਜਿਹੜਾ ਝੋਨਾ ਗਾ ਉਹ ਉੱਥੇ ਹੀ 32 3300 ਰੁਪਈਆ ਇੱਥੇ ਹੀ ਖੜਾ ਗਾ 1401। ਝੋਨਾ ਜਿਹੜਾ ਰੇਟ ਉਹਦਾ ਘਟ ਗਿਆ, 1000 ਰੁਪਈਆ ਘਟ ਗਿਆ ਝੋਨੇ ਦਾ ਰੇਟ। ਤੇ ਜਿਹੜੇ ਨਰਮੇ ਦੇ ਰੇਟ ਹੈ ਉਹ 2010 ਦੇ, 10-11 ਦੇ ਤੇ ਅੱਜ 24-25 ਦੇ ਨਰਮੇ ਦੇ ਰੇਟ ਉੱਥੇ ਹੀ ਖੜੇ ਆ। ਮੈਂ ਕਹਿੰਦਾ ਜਿਹੜੀ ਕਿਸਾਨੀ ਆ ਇਹ ਤਾਂ ਨਰਮੇ ਦੇ ਰੇਟ ਵਾਂਗੂ ਥਾਂ ਹੀ ਖੜੀ ਆ। ਤੇ ਦੂਜੀਆਂ ਵਸਤੂਆਂ ਲਾ ਲਓ ਤੁਸੀਂ ਕਾਰਪੋਰੇਟ ਘਰਾਣੇ ਦੇ, ਜਿਹੜੇ ਆਪਣੇ ਹਰ ਰੋਜ਼ ਹਰ ਘਰ ਦੇ ਵਿੱਚ ਕੰਮ ਆਉਂਦੀਆਂ ਨੇ, ਖੰਡ ਪੱਤੀ ਤੇ ਲਾ ਲਓ ਤੁਸੀਂ ਸਾਬਣਾਂ ਸ਼ੈਂਪੂਆਂ ਤੇ ਲਾ ਲਓ, ਸੀਮੈਂਟ, ਲੋਹਾ, ਬਜਰੀ, ਰੇਤਾ, ਡੀਜ਼ਲ, ਪੈਟਰੋਲ, ਵੀ ਇਹਨਾਂ ਦੇ ਰੇਟ ਅੱਜ ਦੇ ਦੇਖ ਲਓ ਤੇ 2010 ਦੇ ਦੇਖ ਲਓ, ਵੀ ਇਹ ਰੇਟ ਦੁੱਗਣੇ ਹੋ ਗਏ। ਅੱਜ ਡੀਜ਼ਲ ਪੈਟਰੋਲ 100 ਦੇ ਘਰਾਂ ਦੇ ਵਿੱਚ ਵਗ ਗਏ ਤੇ ਉਦੋਂ ਜਿਹੜੇ ਇਹਨਾਂ ਦੇ ਰੇਟ ਸੀਗੇ 45-50 ਰੁਪਏ ਹੁੰਦਾ ਸੀਗਾ ਰੇਟ, ਤੇ ਉਦੋਂ ਖੰਡ ਦਾ ਰੇਟ ਜਿਹੜਾ ਸੀਗਾ 20-22 ਰੁਪਏ ਖੰਡ ਹੁੰਦੀ ਸੀ, ਤੇ ਅੱਜ ਤੁਸੀਂ ਖੰਡ ਦਾ ਰੇਟ ਲਾ ਲਓ। ਤੇ ਜੇ ਆਪਾਂ ਸੀਮੈਂਟ ਦੀ ਗੱਲ ਕਰ ਲਈਏ, ਉਦੋਂ 2010 ਦੇ ਵਿੱਚ ਸੀਮੈਂਟ ਦੇ ਥੈਲੇ ਦਾ ਕੀ ਰੇਟ ਹੁੰਦਾ ਸੀ, ਅੱਜ ਸੀਮੈਂਟ ਦਾ ਜਿਹੜਾ ਰੇਟ ਹੈ 400 375 ਦੇ ਘਰਾਂ ਦੇ ਵਿੱਚ ਹੈ। ਉਦੋਂ ਅੱਧਾ ਰੇਟ ਹੁੰਦਾ ਸੀ, ਵੀ ਅੱਜ ਰੇਟ ਜਿਹੜੇ ਦੁੱਗਣੇ ਹੋ ਗਏ। ਭਰਾਵੋ, ਜਿਹੜੇ ਕਿਸਾਨ ਵਿੱਚ ਵੀਰ ਕਹਿੰਦੇ ਨੇ ਵੀ ਧਰਨੇ ਲਾਉਂਦੇ ਆ, ਐਂ ਕਰਦੇ ਆ, ਕਿਸਾਨ ਵੀਰੋ, ਕਿਸਾਨਾਂ ਨੇ ਵੀ ਆਪਦੇ ਜਵਾਕ ਪਾਲਣੇ ਆ, ਹਨਾ। ਕਿਸਾਨ ਦੂਜਿਆਂ ਦਾ ਵੀ ਸੋਚਦੇ ਆ, ਸੋਡਾ ਵੀ ਸੋਚਦੇ ਆ, ਸਾਰਿਆਂ ਦਾ ਸੋਚਦੇ ਆ। ਵੀ ਕਿਸਾਨ ਕਹਿੰਦੇ ਸਾਨੂੰ ਆਪਦੀਆਂ ਫਸਲਾਂ ਦੇ ਸਹੀ ਮੁੱਲ ਮਿਲ ਜਾਣ ਤੇ ਸਹੀ ਸਾਨੂੰ ਰੇਟ ਮਿਲ ਜੇ। ਕਿਸਾਨਾਂ ਨੇ ਵੀ ਆਪਦੇ ਜਵਾਕ ਪਾਲਣੇ ਆ, ਪੜ੍ਹਾਈਆਂ ਕਰਾਉਣੀਆਂ ਨੇ। ਜੇ ਉਦੋਂ ਸਬਜ਼ੀਆਂ ਦੀ ਗੱਲ ਕਰ ਲਈਏ, ਸਬਜ਼ੀਆਂ ਦੇ ਰੇਟ ਮੰਨ ਉੱਥੇ ਹੀ ਖੜੇ ਆ ਅੱਜ ਦੇ। ਤੇ ਜੇ ਬੀਜਾਂ ਦੀ ਗੱਲ ਕਰ ਲਈਏ, ਇਹਨਾਂ ਦੇ ਬੀਜਾਂ ਦੇ ਰੇਟ, ਕਿਸੇ ਵੀ ਚੀਜ਼ ਦੇ ਆਪਾਂ ਬੀਜ ਲੈ ਲਈਏ, ਅੱਜ ਕਿਤੇ ਵਗ ਗਏ ਰੇਟ ਬੀਜਾਂ ਦੇ ਤੇ ਡੀਏਪੀ ਖਾਦਾਂ ਦੇ। ਵੀ ਕਿਸਾਨ ਵੀਰੋ ਦੁਖੀ ਹੋ ਕੇ ਧਰਨੇ ਲਾਉਂਦੇ ਆ ਵੀ ਸਾਨੂੰ ਸਾਡੀਆਂ ਫਸਲਾਂ ਦੇ ਸਹੀ ਮੁੱਲ ਮਿਲ ਜਾਣ। ਕਿਸਾਨੀ ਨੂੰ ਤਾਂ ਵੀਰੋ ਦਿਨੋਂ ਦਿਨ ਇਹ ਫੇਲ ਕਰੀ ਜਾਂਦੇ ਆ ਤੇ ਕਾਰਪੋਰੇਟ ਘਰਾਣਿਆਂ ਦੀਆਂ ਵਸਤੂਆਂ ਲਾ ਲਓ ਤੁਸੀਂ ਦਿਨੋਂ ਦਿਨ ਉੱਚੀਆਂ ਹੋਈ ਜਾਂਦੀਆਂ ਨੇ। ਜੇ ਕਿਸਾਨ ਤਾਂ ਭਰਾਵੋ ਮੇਰੀ ਸੁਣ ਲਓ ਵੀ ਕਿਸਾਨ ਤਾਂ ਜਿਵੇਂ ਕਣਕ, ਜੇ ਕਿਸਾਨ ਕੋਲ ਜ਼ਮੀਨ ਰਹਿ ਗਈ ਤਾਂ ਥੋੜੀ ਬਹੁਤੀ ਆਪਦੇ ਜੋਗਰੀ ਬੀਜ ਵੀ ਲਿਆ ਕਰੂ, ਵੀ ਦੂਜਿਆਂ ਦਾ ਕੀ ਬਣੂ? ਜੇ ਇਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਇਹ ਜ਼ਮੀਨ ਆਉਂਦੀ ਹੈ ਤਾਂ ਤੁਸੀਂ ਲਾ ਲਓ ਵੀ ਕਣਕਾਂ ਦੇ ਕੀ ਰੇਟ ਹੋ ਜਾਣਗੇ।
ਵੀ ਕਿਸਾਨ ਆ ਜਿਹੜਾ ਉਹ ਸਭ ਦਾ ਭਲਾ ਮੰਗਦਾ ਹੈਗਾ। ਤੇ ਤੁਸੀਂ ਲਾ ਲਓ, ਤੁਸੀਂ ਆਟਿਆਂ ਦੇ ਰੇਟ, ਆਟੇ ਦਾ ਲਾ ਲਓ, ਮੱਕੀ ਦੇ ਛੱਲੀਆਂ, ਤੁਸੀਂ ਮੌਲਾਂ 'ਚ ਜਾਂਦੇ ਹੋ, ਤੁਹਾਨੂੰ ਪਤਾ ਹੀ ਆ ਵੀ ਉੱਥੇ ਨਾ ਜਦੋਂ ਰੇਟ ਉਹ ਮੰਗਦੇ ਆ ਤੇ ਆਪਣੇ ਉੱਥੇ ਮੂੰਹ ਅੱਡੀ ਰਹਿ ਜਾਂਦੇ ਆ ਯਾਰ, ਵੀ ਯਾਰ ਇੰਨੇ ਇੰਨੇ ਰੇਟ ਹੋ ਗਏ। ਤੇ ਕਿਸਾਨ ਤੋਂ ਤਾਂ ਭਰਾਵੋ ਕਈ ਵਾਰੀ ਆਪਾਂ ਫ੍ਰੀ ਵੀ ਲੈ ਜਾਂਦੇ ਹੁੰਦੇ ਆ। ਤੇ ਆਪਾਂ ਇਹੀ ਗੱਲ ਕਰਦੇ ਆ ਵੀ ਜਿਹੜੀ ਕਿਸਾਨੀ ਆ ਨਾ, ਇਹ ਦਿਨੋਂ ਦਿਨ ਫੇਲ ਹੁੰਦੀ ਜਾ ਰਹੀ ਹੈਗੀ। ਇਹ ਮਾੜੇ ਬੀਜ ਆਈ ਜਾਂਦੇ ਆ, ਜਿਹੜੇ ਬੀਜਾਂ ਦੇ ਰੇਟ ਆ ਉਹ ਦੁੱਗਣੇ ਚੌਗਣੇ ਹੋ ਜਾਂਦੇ ਆ। ਰੇਹਾਂ ਸਪਰੇਹਾਂ ਦੇ ਲਾ ਲਓ ਤੁਸੀਂ ਰੇਟ ਕਿੱਥੇ ਵਗ ਗਏ। ਜਿਹੜੇ ਕਿਸਾਨੀ ਫਸਲਾਂ ਨੇ ਕਿਸਾਨ ਦੀਆਂ, ਉਹਨਾਂ ਦੇ ਰੇਟ ਉਦੋਂ ਦੇ ਤੇ ਅੱਜ ਦੇ ਰੇਟ ਆ ਜਿਹੜੇ ਉਹ ਥਾਂ ਹੀ ਖੜੇ ਆ। ਵੀ ਕਿਸਾਨ ਭਰਾਵੋ ਫੇਰ ਹੀ ਕਹਿੰਦੇ ਵੀ ਅਸੀਂ ਸੜਕਾਂ ਤੇ ਬੈਠਾਂਗੇ, ਪਰ ਅਸੀਂ ਇਹ ਕਹਿੰਦੇ ਆ ਨਾਲ ਨਾਲ ਵੀ ਚਲੋ ਕਿਸਾਨਾਂ ਦੀਆਂ ਮੰਡੀਆਂ ਦੇ ਵਿੱਚ ਕਾਟਾਂ ਕੱਟੀ ਦੀਆਂ ਨੇ ਹਨਾ, ਤੇ ਮੰਡੀਆਂ 'ਚ ਫਸਲ ਰੁਲਦੀ ਹੈ। ਮੈਂ ਕਹਿੰਦਾ ਯਾਰ ਤੁਸੀਂ ਦੱਸੋ ਵੀ ਤੁਹਾਡੀਆਂ ਕੀ ਚੀਜ਼ਾਂ ਤੇ ਕਾਟਾਂ ਕੱਟੀ ਦੀਆਂ ਨੇ, ਜਾਂ ਕਦੇ ਤੁਹਾਡੀ ਕੋਈ ਮੰਡੀ ਦੇ ਵਿੱਚ ਜਾਂ ਕੋਈ ਕੁਝ ਵੀ ਰੁਲਿਆ ਗਾ? ਕਿਸਾਨ ਭਰਾਵੋ ਦੁਖੀ ਹੈ, ਬਹੁਤ ਜ਼ਿਆਦਾ ਦੁਖੀ ਹੈ ਜਿਹੜਾ ਕਿਸਾਨ ਆ, ਜਿਹੜਾ ਆਰਥਿਕ ਮੰਦਹਾਲੀ ਦਾ ਸ਼ਿਕਾਰ ਹੈ। ਕਿਸਾਨਾਂ ਦਾ ਵੱਧ ਤੋਂ ਵੱਧ ਭਰਾਵੋ ਸਾਥ ਦਿਓ। ਤੇ ਕੱਲ ਦਾ ਜਿਹੜਾ ਦੁਖਾਂਤ ਆ ਉਹ ਮੈਨੂੰ ਚੰਗਾ ਨਹੀਂ ਲੱਗਿਆ ਵੀ ਯਾਰ ਕਿੱਥੇ 2010 ਤੇ ਕਿੱਥੇ 2025। ਮਨ ਬੜਾ ਦੁਖੀ ਹੋਇਆ ਰੇਟ ਨੂੰ ਦੇਖ ਕੇ।